ਕਿੰਨੇ ਖਪਦੇ ਫਿਰਦੇ। ਕਈ ਲਾਈਵ ਚੱਲਦਾ ਵੀਰ ਵਿਦੇਸ਼ਾਂ 'ਚ ਬੁੱਢੇ ਹੋ ਗਏ, 40-40 ਸਾਲ 18-18 ਘੰਟੇ ਕੰਮ ਕੀਤਾ ਤੇ ਅੰਤ ਨੂੰ ਉਹਨਾਂ ਨੂੰ ਵੀ ਧੋਖਾ ਮਿਲਿਆ। ਤੇ ਬਾਣੀ ਤੇ ਬੜਾ ਪਿਆਰ ਕਰਦੀ, ਟਾਈਮ ਹੈ ਨਹੀਂ ਕਿਸੇ ਦਾ ਬਹਿਣ ਨੂੰ, ਨਾ ਪੜ੍ਹਨ ਨੂੰ। ਬੰਦਾ ਕਹਿੰਦਾ ਬਾਬੇ ਵਿਹਲੇ, ਅਸੀਂ ਵਿਹਲੇ ਥੋੜ੍ਹਾ। ਬਾਅਦ 'ਚ ਪਤਾ ਲੱਗਦਾ ਜਦੋਂ 2-4 ਕਰੋੜ ਕਮਾ ਕੇ ਮੰਜੀ ਤੇ ਪਿਆ ਹੁੰਦਾ ਤੇ ਕੋਈ ਲਾਗੇ ਨਹੀਂ ਆਉਂਦਾ, ਸਾਰੇ ਪਰੇ ਦੀ ਲੰਘਦੇ। ਜੇ ਕਹਿੰਦਾ ਨਾ ਗੱਲ ਸੁਣ ਲਓ, ਕਹਿੰਦੇ ਬਾਅਦ ਚ ਆਉਣੇ ਆ। ਸੁਖ ਮੈਂ ਬਹੁ ਸੰਗੀ ਭਏ, ਕਹੋ ਨਾਨਕ ਹਰ ਭਜ ਮਨਾ। ਮਹਾਰਾਜ ਸਾਹਿਬ ਦੀ ਪੰਕਤੀ ਪੜ੍ਹੀ, ਬੜਾ ਰਸ ਬਣ ਗਿਆ। ਸਾਰੀ ਰਾਤ ਨਹੀਂ ਸੁੱਤਾ, ਪੰਕਤੀ ਪੜ੍ਹੀ ਗਿਆ, ਪੜ੍ਹੀ ਗਿਆ, ਪੜ੍ਹੀ ਗਿਆ। ਜਦੋਂ ਸਵੇਰ ਚੜ੍ਹੀ ਤੇ ਜਾ ਕੇ ਬੇੜੀ ਪਾਈ ਤੇ ਅੱਖਾਂ ਲਾਲ ਹੈ, ਚਿਹਰੇ ਤੇ ਨੂਰ ਹੈ, ਤੇ ਨਾਲ ਦੇ ਬੇੜੀਆਂ ਵਾਲੇ ਕਹਿੰਦੇ, ਸੈਦਿਆ ਰਾਤ ਕੀ ਗੱਲ ਸੁੱਤਾ ਨਹੀਂ, ਕੀ ਕਰਦਾ ਰਿਹਾ, ਅੱਜ ਲੇਟ ਆਇਆ ਏ? ਰਿਹਾ ਨਾ ਗਿਆ। ਕਹਿੰਦਾ ਰਾਤੀਂ ਬਾਜਾਂ ਵਾਲੇ ਦੇ ਪਿਆਰ 'ਚ ਪੰਕਤੀ ਪੜ੍ਹੀ ਤੇ ਮੇਰਾ ਦਿਲ ਕਹਿੰਦਾ ਵੀ ਅੱਜ ਮੈਨੂੰ ਮਿਲਣ ਆਉਣਗੇ। ਆਖੋ ਵਾਹਿਗੁਰੂ। ਤਿੰਨ ਚੀਜ਼ਾਂ ਜ਼ਿੰਦਗੀ 'ਚ ਕਦੇ ਨਾ ਛੱਡਿਓ, ਇੱਕ ਆਸ, ਦੂਜਾ ਵਿਸ਼ਵਾਸ ਤੇ ਤੀਜੀ ਅਰਦਾਸ।